ਤੇ ਅਗਲੀ ਖਬਰ ਆ ਰਹੀ ਹੈ ਜੀ ਰੋਪੜ ਤੋਂ, ਜਿੱਥੇ ਇੱਕ ਲੇਡੀ ਨੇ ਆਪਣੇ ਘਰ ਵਾਲੇ ਤੋਂ ਸੌਰੀ ਮੰਗੀ। ਇਸ ਹੈਰਾਨੀਜਨਕ ਮਾਮਲੇ ਦੀ ਤਹਿ ਤੱਕ ਜਾਣ ਲਈ ਅਸੀਂ ਵੱਖੋ ਵੱਖ ਪੱਖਾਂ ਨਾਲ ਗੱਲ ਕੀਤੀ ਹੈ। ਪੇਸ਼ ਹੈ ਇੱਕ ਰਿਪੋਰਟ।
<laughs> ਆ ਜੀ ਆ ਜੀ, ਤੂੰ ਵੀ ਆ ਜੀ।
ਹੁਣ ਅਸੀਂ ਆਏ ਹਾਂ ਉਸ ਖੁਸ਼ਕਿਸਮਤ ਹਸਬੈਂਡ ਕੋਲ ਜਿਨ੍ਹਾਂ ਦੀ ਵਾਈਫ ਨੇ ਉਹਨਾਂ ਤੋਂ ਸੌਰੀ ਮੰਗੀ ਹੈ। ਸਰ, ਇਹ ਕਿੱਦਾਂ ਹੋਇਆ?
ਉਹ ਭਾਜੀ ਕਿਆ ਦੱਸਾਂ, ਮੈਨੂੰ ਤਾਂ ਆਪ ਨਹੀਂ ਸਮਝ। ਜਿੱਦਾਂ ਹੀ ਕਮਰਾ ਖੋਲਿਆ, ਵਾਈਫ ਨੇ ਸੌਰੀ ਮੰਗ ਲਈ।
ਤੇ ਫਿਰ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਉਹ ਭਾਜੀ ਮੇਰੇ ਕੋ ਤਾਂ ਖੁਸ਼ੀ ਨਹੀਂ ਸਾਂਭੀ ਜਾ ਰਹੀ। ਅਸੀਂ ਤਾਂ ਢੋਲੀ ਵੀ ਸੱਦੇ ਆ, ਤੁਸੀਂ ਵੀ ਆਇਓ 7 ਵਜੇ।
ਠੀਕ ਹੈ, ਮੈਂ ਵੀ ਆਉਂਗਾ ਜੀ। ਹੁਣ ਅਸੀਂ ਆਏ ਹਾਂ ਡਾਕਟਰ ਅਮਰਜੀਤ ਜੀ ਕੋਲ। ਸਰ, ਕੀ ਕਹਿਣਾ ਚਾਹੋਗੇ?
ਇਹ ਮਾਫੀਲਾਈਸਿਸ ਵਾਇਰਸ ਹੈ, ਸਿਰਫ ਔਰ ਸਿਰਫ ਮਰਦਾਂ 'ਚ ਪਾਇਆ ਜਾਂਦਾ ਹੈ। ਵਰਲਡ ਦੇ ਵਿੱਚ ਪਹਿਲਾ ਚਾਂਸ ਹੈ ਕਿ ਕਿਸੇ ਲੇਡੀ 'ਚ ਪਾਇਆ ਗਿਆ ਹੈ।
ਉਹਨਾਂ ਨੂੰ ਹੁਣ ਤੁਸੀਂ ਕੁਆਰੰਟਾਈਨ ਕਰ ਰਹੇ ਹੋ?
ਕੁਆਰੰਟਾਈਨ ਉਹਨਾਂ ਨੂੰ ਸਾਡੀ ਟੀਮ ਕਰਨ ਗਈ ਸੀ, ਬਹੁਤ ਕੁੱਟਿਆ ਜੀ।
ਫਿਰ? ਅੱਛਾ।
ਅਸੀਂ ਆਪਣੀ ਟੀਮ ਸਰਕਾਰੀ ਹਸਪਤਾਲ 'ਚ ਭਰਤੀ ਕੀਤੀ ਹੈ ਤੇ ਐਨਡੀਆਰਐਫ ਦੀ ਟੀਮ ਬੁਲਾਈ ਹੈ, ਉਹ ਆ ਕੇ ਉਹਨੂੰ ਕੁਆਰੰਟਾਈਨ ਕਰਨਗੇ। ਹਾਂਜੀ ਸਰ, ਰੋਪੜ ਆਣਾ ਜੀ, ਰੋਪੜ।
ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਹੈ ਕਿ ਐਨਐਸਜੀ ਕਮਾਂਡੋ ਉਸ ਲੇਡੀ ਦੇ ਘਰ ਪੁੱਜ ਚੁੱਕੇ ਨੇ। ਹੁਣ ਅਸੀਂ ਆਏ ਹਾਂ ਉਸ ਲੇਡੀ ਦੇ ਗਵਾਂਢੀ ਚੰਨਣ ਜੀ ਕੋਲ। ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਖਬਰ ਬਾਰੇ ਉਹਨਾਂ ਦੀ ਕੀ ਰਾਏ ਹੈ।
ਮੈਨੂੰ 35 ਸਾਲ ਹੋ ਗਏ ਜੀ ਉਸ ਮਹੱਲੇ 'ਚ ਰਹਿੰਦੇ ਨੂੰ। ਤੁਸੀਂ ਆਪ ਦੱਸੋ, ਅੱਜ ਤੱਕ ਕਿਸੇ ਜਨਾਨੀ ਨੇ ਮਾਫੀ ਮੰਗੀ ਹੈ? ਮੇਰੀ ਖੜੀ ਸਕੂਟੀ 'ਚ ਟੱਕਰ ਮਾਰੀ ਉਹਨੇ, ਉਹਦੇ ਕੁੱਤੇ ਨੇ ਮੈਨੂੰ ਵੱਢਿਆ, ਤੀਜਾ ਮੇਰੇ ਖੜੇ ਦੇ ਉੱਪਰ ਕੂੜਾ ਸਿੱਟਤਾ ਉਹਨੇ। ਤਿੰਨੋਂ ਵਾਰੀ ਮਾਫੀ ਮੈਂ ਮੰਗੀ ਹੈ ਜੀ। ਤੁਸੀਂ ਦੱਸੋ, ਤੁਸੀਂ ਵਿਆਹੇ ਪਏ ਹੋ? ਤੁਹਾਡੀ ਸ਼ਕਲ ਦੱਸਦੀ ਹੈ ਤੁਸੀਂ ਵਿਆਹੇ ਪਏ ਹੋ। ਅੱਜ ਤੱਕ ਤੁਹਾਡੀ ਘਰ ਵਾਲੀ ਨੇ ਤੁਹਾਡੇ ਤੋਂ ਮਾਫੀ ਮੰਗੀ ਹੈ?
ਨਹੀਂ ਜੀ।
ਫਿਰ ਉਹ ਜਨਾਨੀ ਕਿੱਦਾਂ ਮੰਗ ਲੂਗੀ?
ਸੌਰੀ ਤਾਂ ਮੈਂ ਹੀ ਮੰਗਦਾ ਜੀ। ਇਸ ਖਬਰ ਦੇ ਉੱਤੇ ਉੱਘੇ ਮਹਿਲਾ ਰਾਜਨੇਤਾਵਾਂ ਨੇ ਇਹ ਬਿਆਨ ਦਿੱਤੇ।
Sanction the humiliation of a woman. Hamba ramba ramba kamba kamba. Dumba dumba bumba bumba bamba bamba.
ਖੰਬਾ ਖੰਬਾ। ਇਸ ਖਬਰ ਨੂੰ ਲੈ ਕੇ ਅਸੀਂ ਪ੍ਰਸਿੱਧ ਬਾਬਾ ਜੀ ਕੋਲ ਵੀ ਗਏ। ਹੁਣ ਸਾਡੇ ਨਾਲ ਮੌਜੂਦ ਨੇ ਵਿਸ਼ਵ ਪ੍ਰਸਿੱਧ ਬਾਬਾ ਬਾਇਓਲੋਜੀ ਜੀ। ਅਸੀਂ ਇਸ ਕੇਸ ਬਾਰੇ ਉਹਨਾਂ ਤੋਂ ਜਾਣਾਂਗੇ।
ਮੈਂ ਆਪਣੀ ਡੱਬ ਖੜੱਬੀ ਕਿਤਾਬ ਬਾਇਓਲੋਜੀ ਦੀ ਉਹ ਨਾਲ ਲੈ ਕੇ ਆਇਆ। ਉਹਦੇ ਵਿੱਚ ਮੈਂ ਇਹ ਪਾਇਆ ਕਿ ਇਹ ਜਿਹੜੀ ਜਨਾਨੀ ਹੈ ਜਿਹਨੇ ਮਾਫੀ ਮੰਗੀ ਹੈ, ਇਦਾਂ ਦਾ ਕੇਸ ਜਿਹੜਾ ਹੈ ਨਾ ਉਹ 600 ਜਾਂ 650 ਸਾਲਾਂ ਬਾਅਦ ਆਉਂਦਾ, ਔਰ 400 ਸਾਲ ਪਹਿਲਾਂ ਇਹੋ ਜਿਹਾ ਕੇਸ ਅਸੀਂ ਬਰਮਾ ਦੇ ਵਿੱਚ ਦੇਖ ਚੁੱਕੇ ਹਾਂ। ਇਹ ਇੰਨੀ ਜਲਦੀ ਕੇਸ 150 ਸਾਲ ਪਹਿਲਾਂ ਕਿੱਦਾਂ ਆ ਗਿਆ? ਜ਼ਰੂਰ ਇਹਦੇ ਵਿੱਚ ਕੋਈ ਸ਼ੜਯੰਤਰ ਹੈ। ਤੁਸੀਂ ਰਿਪੋਰਟਰ ਹੋ, ਤੁਸੀਂ ਇਸ ਮਾਮਲੇ ਦੀ ਤਹਿ ਤੱਕ ਜਾਣਾ ਹੈ।
ਬਾਬਾ ਜੀ ਦੇ ਕਹਿਣ ਮੁਤਾਬਕ ਅਸੀਂ ਦੁਬਾਰਾ ਉਸ ਹਸਬੈਂਡ ਕੋਲ ਇਸ ਮਸਲੇ ਦੀ ਪੜਤਾਲ ਲਈ ਗਏ।
ਉਹ ਯਾਰ ਪਾਰਟੀ ਕੈਂਸਲ ਹੈ, ਬਾਕੀਆਂ ਨੂੰ ਵੀ ਮਨਾ ਕਰਦੀ।
ਸਰ, ਅਸੀਂ ਬੁੱਕ ਟੀਵੀ ਤੋਂ, ਅਸੀਂ ਉਸ ਕੇਸ ਦੀ ਪੜਤਾਲ ਕਰਨ ਆਏ, ਸੋਰੀ ਵਾਲੇ ਦੀ।
ਉਹ ਭਾਜੀ ਪਾਰਟੀ ਨਾ ਕੈਂਸਲ ਕਰਤੀ, ਤੁਸੀਂ ਵੀ ਨਾ ਆਇਓ। ਉਹਨਾਂ ਭੁਲੇਖਾ ਪੈ ਗਿਆ ਸੀਗਾ।
ਭੁਲੇਖਾ ਮਤਲਬ?
ਦਰਅਸਲ ਨਾ ਉਹਨੇ ਛਿੱਕ ਮਾਰਤੀ ਸੀਗੀ, ਛਿੱਕ ਮਾਰ ਕੇ ਸੌਰੀ ਮੰਗੀ ਸੀ ਤੇ ਮੈਂ ਕਮਰੇ 'ਚ ਵੜਿਆ, ਮੈਨੂੰ ਲੱਗਿਆ ਮੈਨੂੰ ਸੌਰੀ ਮੰਗੀ ਹੈ।
ਹੈ, ਸੋਰੀ ਨਹੀਂ ਮੰਗੀ ਸੀ? ਸਾਨੂੰ ਇਸ ਦਾ ਖੇਦ ਹੈ ਕਿ ਅਸੀਂ ਇਸ ਰਿਪੋਰਟ ਨੂੰ ਪੇਸ਼ ਕੀਤਾ। ਸਾਡੇ ਵੱਲੋਂ ਵੀ ਸੌਰੀ ਹੈ। ਤੁਸੀਂ ਵੇਖ ਰਹੇ ਸੀ ਬੁੱਕ ਟੀਵੀ। ਸਤਿ ਸ਼੍ਰੀ ਅਕਾਲ।